ਹਾਲੇ ਇਹ ਮੰਨ ਲਓ, ਪਰ ਹੈ ਇਹੀ। ਆ ਜਾਊਗਾ ਸਮਝ ਹੌਲੀ ਹੌਲੀ, ਮੰਨ ਕੇ ਚਲੋ ਵੀ ਇਹੋ ਜਿਹਾ ਹੁੰਦਾ। ਪਰ ਆਦ ਦੂਜੇ ਪਾਸੇ ਟੁੱਟ ਗਏ ਨਾ, ਝੂਠੇ ਪਾਸੇ ਉਹਦਾ ਤੋੜਤੇ ਨਾ ਸਾਰਿਆਂ ਚੋਂ। ਚਾਹੇ ਝੂਠੇ ਪਾਸੇ ਛੱਡ ਦੋਗੇ, ਸੱਚਾ ਆਪੇ ਸਮਝ ਆ ਜਾਊਗਾ। ਝੂਠ ਨੂੰ ਛੱਡ ਦਿਓ, ਸੱਚ ਆਪੇ ਸਮਝ ਆ ਜਾਊਗਾ।
ਅਦੋਖ ਹੈ ਅਦਾਗ ਹੈ, ਅਛੈ ਪ੍ਰਤਾਪ ਪੇਖੀਐ।
ਅਦੋਖ ਹੈ, ਕੋਈ ਤੇਰੇ ਦੋਖ ਨਹੀਂ, ਕਮੀ ਨਹੀਂ ਹੈ, ਔਗਣ ਨਹੀਂ ਹੈ, ਦਾਗ ਕੋਈ ਹੈ ਨਹੀਂ।
ਅਦਾਗ ਹੈ,
ਜੇ ਦਾਗ ਔਗਣ ਦਾ ਲੱਗਣਾ ਜਦ ਵੀ ਲੱਗਣਾ, ਜਾਂ ਔਗਣੇ ਨਹੀਂ ਦਾਗ ਵੀ ਨਹੀਂ ਹੈ।
ਅਛੈ ਪ੍ਰਤਾਪ ਪੇਖੀਐ,
ਤੇਰਾ ਪ੍ਰਤਾਪ ਅੱਛਾ ਹੈ, ਅੱਛਾ ਹੈ ਜਿਹੜਾ ਛੈ ਨਹੀਂ, ਜਿਹਤੇ ਛਾਵਾਂ ਨਹੀਂ ਪੈਂਦੀ, ਪਰਛਾਵਾਂ ਨਹੀਂ ਪੈਂਦਾ ਕਿਸੇ ਦਾ।
ਅਛੈ ਪ੍ਰਤਾਪ ਪੇਖੀਐ।
ਪੇਖਿਆ, ਜਿਹਨੇ ਵੀ ਪੇਖਿਆ ਉਹਨੇ ਇਹੀ ਕਿਹਾ ਵੀ ਉਹਦਾ ਪ੍ਰਤਾਪ ਅੱਛਾ ਹੈ।
ਨਾ ਕਰਮ ਹੈ ਨਾ ਭਰਮ ਹੈ, ਨਾ ਧਰਮ ਕੋ ਪ੍ਰਭਾਵ ਹੈ,
ਨਾ ਕਰਮ ਹੈ, ਨਾ ਧਰਮ ਹੈ, ਨਾ ਭਰਮ ਕੋ ਪ੍ਰਭਾਵ, ਧਰਮ ਕੋ ਪ੍ਰਭਾਵ, ਧਰਮ ਦਾ ਪ੍ਰਭਾਵ ਨਹੀਂ ਪੈਂਦਾ ਤੇਰੇ ਤੇ।
ਨਾ ਧਰਮ ਕੋ,
ਧਰਮ ਦਾ ਤੇਰੇ ਤੇ ਕੀ ਪ੍ਰਭਾਵ ਪਊਗਾ? ਉਹ ਤਾਂ ਥੋੜੇ ਗਿਆਨ ਤੇ ਧਰਮ ਦਾ ਪ੍ਰਭਾਵ ਪੈਂਦਾ। ਸੂਰਜ ਤੇ ਕਿਹੜੀ ਲਾਈਟ ਦਾ ਪ੍ਰਭਾਵ ਪੈ ਜਾਊਗਾ? ਤੂੰ ਸੂਰਜ ਹੈ, ਤੇਰੇ ਤੇ ਕਿਹੜੀ ਜੋਤ ਦਾ ਪ੍ਰਭਾਵ ਪੈ ਜਾਊਗਾ? ਧਰਮ ਦਾ ਪ੍ਰਭਾਵ ਤਾਂ ਜੋਤ ਹੁੰਦੀ ਹੈ, ਛੋਟੀ ਜੋਤ ਹੁੰਦੀ ਹੈ ਸੂਰਜ ਤੋਂ।
ਨਾ ਜੰਤਰ ਹੈ ਨਾ ਤੰਤਰ ਹੈ, ਨਾ ਮੰਤਰ ਕੋ ਰਲਾਉ ਹੈ,
ਨਾ ਜੰਤਰ ਹੈ, ਨਾ ਮੰਤਰ ਹੈ, ਨਾ ਤੰਤਰ ਕੋ ਰਲਾਓ ਹੈ। ਤੰਤਰ ਦਾ ਕੋਈ ਵਿੱਚ ਰਲਾਵਟ ਨਹੀਂ ਹੈ ਤੇਰੇ 'ਚ। ਕਿਸੇ ਨੂੰ ਕੋਈ ਚੀਜ਼ ਦੀ ਚੁਟਕੀ ਦੇ ਦੇਵੇ ਵੀ ਜਾਂ ਇਹਦੇ ਨਾਲ ਹੋ ਜੂ ਤੇਰਾ, ਐਸੀ ਕੋਈ ਗੱਲ ਨਹੀਂ ਹੈ।
ਨਾ ਛਲ ਹੈ ਨਾ ਛਿਦਰ ਹੈ,
ਨਾ ਛਾਲ ਹੈ, ਛਾਲ ਰੂਪ ਨਹੀਂ,
ਨਾ ਛਿਦਰ ਕੋ ਸਰੂਪ ਹੈ,
ਨਾ ਤੇਰੇ 'ਚ ਕੋਈ ਕਮੀ ਹੈ, ਛਿੱਦਰ ਹੈ, ਨਾ ਛਿੱਦਰ ਦਾ ਕੋਈ ਸਰੂਪ ਹੈ।
ਨਾ ਛਿਦਰ ਕੋ।
ਤੂੰ
ਅਭੰਗ ਹੈ ਅਨੰਗ ਹੈ,
ਅਪੰਗ ਹੈ, ਅਨੰਗ ਹੈ। ਅਨੰਗ ਕਹਿੰਦੇ ਨੇ ਅੰਗਹੀਨ ਹੈ, ਕੋਈ ਅੰਗ ਨਹੀਂ ਤੇਰਾ, ਅੰਗ ਪੈਰ ਸਰੀਰ ਨਹੀਂ ਹੈ।
ਅਗੰਜ ਸੀ ਵਿਭੂਤ ਹੈ,
ਅਜੰਗ ਅਗੰਜ
ਸੀ ਵਿਭੂਤ ਹੈ।
ਸੀ ਵਿਭੂਤ ਹੈ। ਐਸੀ ਵਿਭੂਤੀ ਹੈ ਜਿਹਦਾ ਜਿਹਨੂੰ ਅਸੀਂ ਕੱਟ ਵੀ ਨਹੀਂ ਸਕਦੇ, ਤੋੜ ਵੀ ਨਹੀਂ ਸਕਦੇ, ਨਾਸ ਵੀ ਨਹੀਂ ਕਰ ਸਕਦੇ। ਨਾ ਕੱਟ ਸਕਦੇ ਹਾਂ, ਨਾ ਤੋੜ ਸਕਦੇ ਹਾਂ, ਨਾ ਉਹਦਾ ਨਾਸ ਕਰ ਸਕਦੇ। ਐਸੀ ਵਿਭੂਤ।
ਨਾ ਕਾਮ ਹੈ ਨਾ ਕ੍ਰੋਧ ਹੈ, ਨਾ ਲੋਭ ਮੋਹ ਕਾਰ ਹੈ,
ਨਾ ਕਾਮ ਹੈ, ਨਾ ਕ੍ਰੋਧ ਹੈ, ਨਾ ਲੋਭ ਮੋਹ ਕਾਰ। ਲੋਭ ਮੋਹ ਦੀ ਕੋਈ ਕਾਰ ਨਹੀਂ, ਕਾਮ ਕ੍ਰੋਧ ਹੈ ਨਹੀਂ। ਐਸਾ ਕੋਈ ਕੰਮ ਨਹੀਂ ਹੈ ਜਿਹਦੇ ਨਾਲ ਲੋਭ ਮੋਹ ਦੀ ਕਾਰ ਹੋਵੇ। ਕਾਰ ਲੋਭ ਮੋਹ ਦੇ ਵਿੱਚ ਕਰਦੇ ਹਾਂ ਅਸੀਂ ਸਾਰਾ। ਹਾਂ,
ਨਾ ਆਦ ਹੈ ਨਾ ਗਾਧ ਹੈ, ਨਾ ਵਿਆਧ ਕੋ ਵਿਚਾਰ ਹੈ,
ਨਾ ਆਦ ਹੈ, ਨਾ ਗਾਦ ਹੈ, ਨਾ ਵਿਆਧ ਕੋ ਵਿਚਾਰ ਹੈ।
ਨਾ ਵਿਆਧ ਕੋ ਵਿਚਾਰ ਹੈ।
ਆ ਜਿਹੜੇ ਔਗਣ ਨੇ, ਨਾ ਤਾਂ ਪਹਿਲਾਂ ਪਹਿਲਾਂ ਹੀ ਔਗਣ ਸੀ ਤੇਰੇ 'ਚ ਕੋਈ, ਨਾ ਵਧਿਆ ਹੀ ਹੈ ਕੋਈ। ਫਿਰ ਵਿਆਧ ਨਾ ਔਗਣ, ਔਗਣ ਪਹਿਲਾਂ ਹੁੰਦੇ ਨੇ ਤਾਂ ਹੀ ਵੱਧਦੇ ਨੇ। ਐਸਾ ਕੁਝ ਨਹੀਂ ਹੈ ਤੇਰੇ 'ਚ ਕਦੇ ਔਗਣ, ਤੇਰੇ ਵਿੱਚ ਔਗਣ ਨਹੀਂ ਵਧਣਾ ਕਿੱਥੋਂ ਨੇ। ਨਾ ਵਿਆਧ ਕੋਈ ਵਿਚਾਰ ਹੈ, ਨਾ ਵਧਣ ਦਾ ਵਿਚਾਰ ਹੈ ਕੋਈ ਉਹਨਾਂ ਦਾ। ਜੇ ਬਿਮਾਰੀ ਉਹ ਨਹੀਂ, ਬਿਮਾਰੀ ਉਹ ਵੱਧਦੀ ਹੁੰਦੀ ਹੈ ਨਾ।
ਨਾ ਰੰਗ ਰਾਗ ਰੂਪ ਹੈ, ਨਾ ਰੂਪ ਰੇਖ ਰਾਰ ਹੈ,
ਨਾ ਰਾਗ ਰੰਗ ਰੂਪ ਹੈ, ਨਾ ਤਾਂ ਰਾਗ ਰੰਗ ਦਾ ਕੋਈ ਰੂਪ ਹੈ ਤੂੰ, ਨਾ ਰੂਪ
ਨਾ ਰੂਪ ਰੇਖ ਰਾਰ ਹੈ,
ਨਾ ਰੂਪ ਰੇਖ ਨਾ ਕੋਈ ਰੂਪ ਰੇਖ ਦੇ ਝਗੜਾ, ਰਾਰ ਝਗੜੇ ਨੂੰ ਕਹਿੰਦੇ ਨੇ। ਨਾ ਕੋਈ ਰੂਪ ਰੇਖ ਦਾ ਝਗੜਾ ਤੇਰਾ ਵੀ ਨਹੀਂ ਜੀ ਇਹੋ ਜਿਹਾ ਨਹੀਂ ਇਹੋ ਜਿਹਾ, ਜਿਵੇਂ ਆਪਾਂ ਕਹਿੰਦੇ ਫੋਟੋ ਆ ਨਹੀਂ ਜੀ ਇਹੋ ਜਿਹੀ ਹੈ, ਇਹੋ ਜਿਹਾ ਵੀ ਕੋਈ ਝਗੜੇ ਵਾਲੀ ਗੱਲ ਨਹੀਂ।
ਨਾ ਹਾਉ ਹੈ, ਨਾ ਭਾਉ ਹੈ, ਨਾ ਦਾਉ ਕੋ ਪ੍ਰਕਾਰ ਹੈ।
ਨਾ ਹਾਉ ਭਾਉ ਹੈ ਤੇਰੇ 'ਚ। ਹਾਉ ਭਾਵ ਹੁੰਦਾ ਕਿਸੇ ਨੂੰ ਪ੍ਰਭਾਵ ਕਰਨਾ, ਦੂਜੇ ਨੂੰ ਪ੍ਰਭਾਵ ਕਰਨਾ, ਡਰਾਉਣਾ,
ਭਾਉ ਹੈ, ਨਾ ਦਾਉ, ਨਾ ਦਾਉ ਕੋ ਪ੍ਰਕਾਰ ਹੈ,
ਜਾਂ ਕਿਸੇ ਨੂੰ ਦੇਖੋ ਨਾ ਨਿਆਣੇ ਨੂੰ ਕੰਨੀ ਆਪਾਂ ਡਰਾ ਕੇ ਝੱਕਦੇ ਹਾਂ ਇੱਕ ਵਾਰ, ਕਿਸੇ ਵੇਲੇ ਅਸੀਂ ਉਹ ਉਹਦੇ ਨਾਲ ਘੂਰ ਕੇ ਝੱਕਦੇ ਹਾਂ, ਕਿਸੇ ਨਾਲ ਮੁਹੱਬਤ ਨਾਲ ਝੱਕਦੇ ਹਾਂ, ਹਾਉ ਭਾਉ ਨੇ ਸਾਡੇ। ਐਸਾ ਕੁਝ ਨਹੀਂ ਕਰਦਾ ਤੂੰ, ਹਾਉ ਭਾਉ।
ਨਾ ਦਾਉ ਕੋ ਪ੍ਰਕਾਰ ਹੈ।
ਨਾ ਕੋਈ ਦਾਅ ਖੇਡਦਾ ਕਿਸੇ ਨਾਲ, ਦਾਅ ਤਾਂ ਕ੍ਰਿਸ਼ਨ ਖੇਡਦਾ, ਦਾਅ ਤਾਂ ਦੇਵਤਿਆਂ ਖੇਡਦੇ ਨੇ, ਹੋਰ ਨਹੀਂ ਕੋਈ ਖੇਡਦਾ। ਰਾਖਸ਼ ਵੀ, ਰਾਖਸ਼ਾਂ ਨੂੰ ਤਾਂ ਆਉਂਦਾ ਹੀ ਨਹੀਂ, ਰਾਖਸ਼ ਦਾਅ ਨਹੀਂ ਖੇਡਦੇ, ਦਾਅ ਨਹੀਂ ਉਹਨਾਂ ਨੂੰ ਆਉਂਦੇ ਦਫਾਉਣਿਆਂ ਨੂੰ, ਉਹਦਾ ਵਾ ਕੁੱਟਣੇ ਜਾਣਦੇ ਨੇ, ਉਹਦਾ ਆਪਣੇ ਬਸ ਫਿਰ ਮੈਦਾਨ 'ਚ ਆ ਜਾਂਦੇ ਨੇ ਵੀ ਆ ਜਾਓ ਤੁਸੀਂ, ਵੀ ਤੁਸੀਂ ਬਥੇਰਾ ਸਾਨੂੰ ਦਾਅ ਦੂ ਕਰ ਲਏ, ਹੁਣ ਆਹੀ ਦਾਅ ਹੈ ਸਾਡਾ ਤਾਂ।
ਗਜਾਤਪੀ ਨਰਾਦਪੀ ਕਰੰਤ ਸੇਵ ਹੈ ਸਦਾ।
ਆ ਦੇਖੋ ਗਜਾ ਤਪੀ ਇੱਥੇ ਆ ਕੇ ਉਹ ਬਚਾ ਗਿਆ ਸਾਰਿਆਂ ਨੂੰ, ਸਾਰਿਆਂ ਨੂੰ ਬਚਾ ਗਿਆ। ਗਜਾ ਤਪੀ,
ਗਜਾਤਪੀ ਨਰਾਦਪੀ ਕਰੰਤ ਸੇਵ ਹੈ ਸਦਾ।
ਗਜਾ ਤਪੀ ਹੈਗਾ ਉਹਨਾਂ ਦਾ ਗਣੇਸ਼। ਮੈਂ ਨਾ ਗਣੇਸ਼ ਪ੍ਰਥਮ ਮਨਾਊ, ਉਹਦਾ ਗਜ ਦਾ ਹੈ ਨਾ ਸਰੀਰ ਹਾਥੀ ਦਾ ਲੱਗਿਆ ਹੋਇਆ, ਹਾਥੀ ਦਾ ਸਰੀਰ ਹੈ ਨਾ ਉਹਦਾ ਸਿਰ, ਉਹ ਗਜਾ ਤਪੀ ਹੈ। ਇਹ ਹੋਰੇ ਕਰ ਗਿਆ ਅਰਥ ਜਾਣ ਕੇ, ਇਹਨੇ ਕਹਾ ਵੀ ਇਹ ਤਾਂ ਚਾਰ ਇੱਕੋ ਥਾਂ ਰਗੜਤੇ ਸਾਰੇ।
ਨਰਾਦਪੀ
ਨਿਰਾਤਪੀ, ਨਿਰਾਤਪੀ ਸਮਝ ਲਓ ਇੰਦਰ ਨੂੰ ਕਹਿ ਦਿੰਦੇ ਨੇ, ਇੰਦਰ ਰਾਜਾ ਨਾ
ਕਰੰਤ ਸੇਵ ਹੈ ਸਦਾ।
ਕਰੰਤ ਸੇਵਾ ਹੈ ਸਦਾ, ਸਾਰੇ ਤੇਰੀ ਹਮੇਸ਼ਾ ਸੇਵਾ ਕਰਦੇ ਨੇ।
ਸਿਤ ਸੁਤੀ ਤਪਸਪਤੀ ਬਨਸਪਤੀ ਜਪਸ ਸਦਾ।
ਆ ਦੇ ਸਿੱਧ ਸਿਸੁਤੀ ਵਿਸ਼ਨੂੰ, ਵਿਸ਼ਨੂੰ ਦਾ ਸੌਮ ਸੁਭਾਅ ਹੈ, ਸ਼ੀਤਲ ਸੁਭਾਅ ਵਾਲਾ।
ਸੁਤੀ ਤਪਸਪਤੀ
ਤਪਸਪਤੀ ਸ਼ਿਵਜੀ,
ਬਨਸਪਤੀ ਜਪਸ ਸਦਾ,
ਬਨਸਪਤੀ ਆਹ ਜਿਹੜੇ ਹੋਰ ਨੇ ਨਾਲ ਸਾਰੀ ਜਨਤਾ,
ਜਪਸ ਸਦਾ।
ਤੈਨੂੰ ਸਾਰੇ ਜਪਦੇ ਨੇ, ਇੱਕੋ ਲਾਈਨ 'ਚ ਸਾਰੇ ਹੀ ਲੈ ਲੈ।
ਅਗਸਤ ਆਦ ਜੇ ਵੱਡੇ ਤਪਸਪਤੀ ਵਿਸੇਖੀ ਐ।
ਹਾਂ,
ਅਗਸਤ ਆਦ ਜੇ ਵੱਡੇ
ਅਗਸਤ ਮੁਨੀ ਵਰਗੇ ਜਿਹਨੇ ਵੱਡੇ ਵੱਡੇ ਹੋਏ ਨੇ ਨਾ, ਅਗਸਤ ਮੁਨੀ ਕਹਿੰਦਾ ਢਾਈ ਚੂੜਿਆਂ 'ਚ ਉਹਨੇ ਸਮੁੰਦਰ ਪੀ ਲਿਆ ਸੀ। ਅਗਸਤ ਮੁਨੀ ਨੇ ਢਾਈ ਚੂੜਿਆਂ 'ਚ ਸਮੁੰਦਰ ਸਾਰਾ ਪੀ ਲਿਆ ਸੀ।
ਅਗਸਤ ਮੁਨੀ।
ਜਿਹੜੇ ਵੱਡੇ ਵੱਡੇ ਤਪਸਵੀ ਹੋਏ ਨੇ ਅਗਸਤ ਮੁਨੀ ਵਰਗੇ,
ਵੱਡੇ ਤਪਸਪਤੀ ਵਿਸੇਖੀ ਐ।
ਵਿਸ਼ੇਸ਼ ਕਰਕੇ ਤਪੱਸਿਆ ਕਰਨ ਵਾਲੇ,
ਬੇਅੰਤ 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 ਕੋ ਕਰੰਤ ਪਾਠ ਪੇਖੀਐ।
ਉਹ ਵੀ ਤੈਨੂੰ ਬੇਅੰਤ ਬੇਅੰਤ ਕਰਦੇ ਹੀ ਪਾਠ ਦੇਖੇ ਗਏ ਨੇ। ਇਹ ਕਹਿੰਦੇ ਰਹੇ ਨੇ ਬੇਅੰਤ ਹੈ ਬੇਅੰਤ ਹੈ, ਇਹੀ ਪਾਠ ਉਹਨਾਂ ਦਾ ਕਰਦੇ ਦੇਖਿਆ ਲੋਕ ਅਸੀਂ ਉਹਨਾਂ ਨੂੰ।
ਬੇਅੰਤ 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 ਕੋ ਕਰੰਤ ਪਾਠ ਪੇਖੀਐ।
ਬੇਅੰਤ ਬੇਅੰਤ ਨੂੰ ਬੇਅੰਤ ਕਹਿੰਦੇ ਹੀ ਪਾਠ ਕਰਦੇ ਰਹੇ ਨੇ ਉਹ।
ਅਗਾਧ ਆਦਿ ਦੇਵਕੀ ਅਨਾਦ ਬਾਤ ਮਾਨੀਐ।
ਅਗਾਧ ਆਦ ਦੇਵ ਕੀ
ਅਨਾਦ ਬਾਤ ਮਾਨੀਐ।
ਅਨਾਦ ਬਾਤ ਮਾਨੀਐ। ਜਿਹੜਾ ਅਗਾਧ ਦੇਵ ਹੈ ਨਾ, ਬੁੱਧੀ ਤੋਂ ਪਰੇ ਵਾਲਾ, ਉਹਦੀ ਗੱਲ ਕੀ ਹੈ? ਉਹਦੀ ਅਨਾਦ ਹੈ ਬਸ, ਉਹਦਾ ਆਦ ਹੈ ਹੀ ਨਹੀਂ।
ਅਨਾਦ ਬਾਤ ਮਾਨੀਐ।
ਅਨਾਦ ਦਾ ਮਤਲਬ ਆਦ ਜਿਹਦਾ ਹੈ ਹੀ ਨਹੀਂ, ਉਹਦਾ ਅਨਾਦ ਹੈ ਬਸ, ਅਨਾਦੀ ਹੈ ਉਹ, ਉਹਦਾ ਆਦ ਨਹੀਂ ਹੈਗਾ।
ਅਨਾਦ ਬਾਤ ਮਾਨੀਐ।
ਜੇ ਆਦ ਕਹਦੀ, ਆਦ ਤਾਂ ਸ੍ਰਿਸ਼ਟੀ ਦਾ, ਉਹਦਾ ਨਹੀਂ ਆਦ ਹੈ, ਉਹ ਅਨਾਦ ਹੈ। ਆਦ ਸ੍ਰਿਸ਼ਟੀ ਦਾ ਆਦ ਹੈ, ਉਹਦਾ ਆਦ ਨਹੀਂ ਹੈ, ਉਹ ਅਨਾਦੀ ਹੈ। ਉਹਨੂੰ ਅਨਾਦੀ ਕਹਿ ਸਕਦੇ ਹਾਂ ਅਸੀਂ।
ਜਾਤ ਪਾਤ ਮੰਤਰ ਮਿੱਤਰ ਸੰਤ ਸ਼ਤਰ ਸਨੇਹ ਜਾਨੀਐ।
ਨਾ ਜਾਤ ਪਾਤ ਹੈ, ਨਾ ਕੋਈ ਮਿੱਤਰ ਖਾਸ ਸਨੇਹ ਉਹਦਾ, ਜਿਵੇਂ ਉਹਦਾ ਸੀਗਾ ਨਾ ਆਪਣੇ ਕ੍ਰਿਸ਼ਨ ਦਾ ਸੁਧਾਮੇ ਨਾਲ ਮਿੱਤਰ ਦਾ ਸਨੇਹ, ਉਹ ਵੀ ਨਹੀਂ ਹੈਗਾ। ਮਿੱਤਰਾਂ ਦਾ ਸਨੇਹ ਹੁੰਦਾ ਹੀ ਹੈ, ਸੁਧਾਮੇ ਦਾ ਸੀਗਾ ਹੀ ਨਾ, ਮਿੱਤਰ ਹੈ।
ਮਿੱਤਰ ਸ਼ਤਰ ਸਨੇਹ ਹੈ ਜਾਨੀਐ।
ਨਾ ਸ਼ਤਰੂ ਨਾ ਮਿੱਤਰ ਹੈ ਕੋਈ, ਨਾ ਸਨੇਹ ਉਹਦੇ ਚ, ਉਹਦੇ ਚ ਨਹੀਂ ਹੁੰਦਾ। ਜੇ ਕ੍ਰਿਸ਼ਨ ਦੇ ਵਿੱਚ ਸਨੇਹ ਤਾਂ ਕ੍ਰਿਸ਼ਨ ਤਾਂ ਫਿਰ ਆਮ ਆਦਮੀ ਹੈ, ਸਧਾਰਨ। ਇਹ ਗੁਣ ਕ੍ਰਿਸ਼ਨ ਦੇ ਵਿੱਚ ਨਹੀਂ ਹੈ। ਇਹ ਫਿਰ ਭਗਵਾਨ ਇਸ ਕਰਕੇ ਹੀ ਉਹਨਾਂ ਨੇ ਚੌਵੀ ਅਵਤਾਰਾਂ 'ਚ ਕ੍ਰਿਸ਼ਨ ਨੂੰ ਨਹੀਂ ਲਿਆ ਹੋਇਆ, ਇਸ ਕਰਕੇ ਹੀ ਰਾਮਚੰਦਰ ਨੂੰ ਚੌਵੀ ਅਵਤਾਰਾਂ 'ਚ ਨਹੀਂ ਲਿਆ ਹੋਇਆ। ਆਹ ਮੀਟਰ ਹੈ ਜਿਹੜਾ ਨਾ, ਜਿਹੜੇ ਮੀਟਰ ਤੇ ਖਰੇ ਉਤਰੇ ਨੇ ਉਹੀ ਦਸ ਅਵਤਾਰ ਨੇ। ਮੀਟਰ ਜੋ ਆ ਦੇ ਦਿੱਤਾ। ਹੁਣ ਕਿੱਥੇ ਕੀ ਲਿਖਿਆ ਹੋਇਆ ਹੈ ਉਹਦੇ ਨਾਲ ਕਿਵੇਂ ਨਾਪਣਾ, ਦਸ ਕਿਵੇਂ ਨਾਪਣੇ ਨੇ, ਦਸ ਕਿਵੇਂ ਪਾਸ ਕੀਤੇ, ਬਾਕੀ ਚੌਦਾਂ ਕਿਉਂ ਫੇਲ ਕੀਤੇ। ਆ ਮੀਟਰ ਹੈ, ਇਹ ਮੀਟਰ ਤੇ ਆ ਕੇ ਫੇਲ ਹੋ ਜਾਣੇ ਨੇ ਚੌਦਾਂ।
ਹੂੰ। ਛੱਤਰ ਮਿੱਤਰ ਕੋਈ।
ਹਾਂ, ਇੱਥੇ ਆ ਕੇ ਫੇਲ ਹੋ ਜਾਣੇ ਨੇ। ਵਿਸ਼ਨੂੰ ਜਦ ਫੇਲ ਹੈ, ਵਿਸ਼ਨੂੰ ਦੇ ਅਵਤਾਰ ਫੇਲ ਨੇ।